ਮਾਨਯੋਗ DGP Punjab, DIG ਸਾਹਿਬ ਔਰ SSP ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਉੱਪਰ ਜਿਹੜੇ ਮਾੜੇ ਅਨਸਰਾਂ ਦੇ ਖਿਲਾਫ ਸਖਤ ਜਿਹੜੀ ਅਸੀਂ ਕਾਰਵਾਈ ਦੀ ਮੁਹਿੰਮ ਚਲਾਈ ਹੋਈ ਹੈ, ਉਹਦੇ ਰਿਗਾਰਡਿੰਗ ਹੀ ਜਿਹੜੀ ਹੈ ਕਿ ਅੱਜ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈਗੀ ਹੈ ਪੂਰੀ ਸਬ ਡਿਵੀਜ਼ਨ ਦੇ ਵਿੱਚ। ਔਰ ਸਾਡੇ ਹਰ ਥਾਣੇ ਵੱਲੋਂ SHO ਸਾਹਿਬਾਨਾਂ ਨੇ ਜਿਹੜਾ ਨਾਕਾਬੰਦੀ ਕੀਤੀ ਹੈ, ਜਿਹਦਾ ਮੇਨ ਮੰਤਵ ਇਹੀ ਰਹੇਗਾ ਕਿ ਕੋਈ ਵੀ ਜਿਹੜੇ ਸਾਡੇ ਸਸਪੈਕਟਡ ਪਰਸਨਸ ਤੇ ਸਸਪੈਕਟਡ ਵਹੀਕਲਸ, ਉਹਨਾਂ ਦੇ ਉੱਪਰ ਅਸੀਂ ਸਾਰੀ ਸਖਤ ਚੈਕਿੰਗ ਕਰੀਏ। ਔਰ ਜਿਵੇਂ ਤੁਹਾਨੂੰ ਅਸੀਂ ਇੱਥੇ ਚੈਕਿੰਗ ਕਾਫੀ ਦੇਖਿਆ ਹੈ, ਇਹਦਾ ਅਸਰ ਵੀ ਹੁੰਦਾ ਹੈ। ਜਦੋਂ ਤੋਂ ਅਸੀਂ ਇੱਥੇ ਸ਼ਾਮ ਨੂੰ ਰੋਜ਼ਾਨਾ ਨਾਕਾਬੰਦੀ ਸ਼ੁਰੂ ਕੀਤੀ ਹੋਈ ਹੈ, ਤਾਂ ਏਰੀਆ ਦੇ ਵਿੱਚ ਵੀ ਸ਼ਾਂਤੀ ਦਾ ਮਾਹੌਲ ਹੁੰਦਾ ਹੈ। ਸੋ ਅਸੀਂ ਮਾੜੇ ਅਨਸਰਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਾਡੀ ਜਿਹੜੀ ਕਾਰਵਾਈ ਹੈ ਜਿਹੜੀ ਇਹਨਾਂ ਦੇ ਖਿਲਾਫ ਸਖਤ ਰਹੇਗੀ ਹਮੇਸ਼ਾ। ਔਰ ਤੁਹਾਨੂੰ ਇਸ ਤੋਂ ਬਾਅਦ ਜਿਹੜੀ ਸਾਡੀ ਕੰਪਾਈਲਡ ਰਿਪੋਰਟ ਹੈਗੀ ਹੈ ਵੀ ਕੀ ਇਹਨਾਂ ਦੀ ਅਚੀਵਮੈਂਟਸ ਹੈਗੀਆਂ, ਉਹਦੇ ਤੋਂ ਵੀ ਜਾਣੂ ਕਰਵਾ ਦਿੱਤਾ ਜਾਏਗਾ। ਬਾਕੀ ਹਜੇ ਸਾਡਾ ਇਹ 2-3 ਘੰਟੇ ਦੀ ਆਪਰੇਸ਼ਨ ਹੈਗਾ, ਇਹ ਸਾਰੇ ਹੀ ਥਾਣਿਆਂ ਦੇ ਵਿੱਚ ਹੀ ਨਾਕਾਬੰਦੀ ਕੀਤੀ ਜਾ ਰਹੀ ਹੈ।
ਮੈਡਮ, ਕੋਈ ਚਲਾਨ ਵਗੈਰਾ ਵੀ ਕੱਟੇ ਆ ਜੀ ਜਾਂ?
ਬਿਲਕੁਲ ਜੀ, ਚਲਾਨ ਵੀ ਕੱਟੇ ਜਾ ਰਹੇ। ਜਿਹੜੀ ਵੀ ਕੋਈ ਵਾਇਓਲੇਸ਼ਨ ਹੈਗੀ ਹੈ, ਉਹਦੇ ਤੇ ਐਕਸ਼ਨ ਲਿਆ ਜਾਏਗਾ ਤੇ ਸਪੈਸੀਫਿਕਲੀ ਜਿਹੜੇ ਕੋਈ ਕ੍ਰਿਮੀਨਲ ਐਲੀਮੈਂਟਸ ਨੇ ਔਰ ਜਿਹੜੇ ਵਹੀਕਲਸ ਨੇ, ਸ਼ੱਕੀ ਵਹੀਕਲਸ ਨੇ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ।
ਜਿਹੜੀ ਇੱਕਦਮ ਇਨਫੋਰਮੇਸ਼ਨ, ਕੋਈ ਇਨਫੋਰਮੇਸ਼ਨ ਵੀ ਹੈ ਕਿ ਕੋਈ ਸਪੈਸ਼ਲ ਕੋਈ ਜਿੱਦਾਂ ਇੱਕਦਮ ਨਾਕਾਬੰਦੀ ਸ਼ੁਰੂ ਕਰਤੀ ਹੈ?
ਨਹੀਂ, ਇਹ ਰੂਟੀਨ 'ਚ ਵੀ ਚੱਲਦੀਆਂ ਰਹਿੰਦੀਆਂ ਨੇ ਜੀ, ਅਸੀਂ ਪਹਿਲਾਂ ਵੀ ਕਰਦੇ ਆਏ ਹੈਗੇ ਆ। ਔਰ ਇਹ ਇੱਕ ਸਰਪ੍ਰਾਈਜ਼ ਐਲੀਮੈਂਟ ਜਿਹੜਾ ਅਸੀਂ ਰੱਖਣਾ ਹੁੰਦਾ ਨਾਕਾਬੰਦੀ ਦੇ ਵਿੱਚ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਦੀ ਇੱਕ ਸਪੈਸ਼ਲ ਮੁਹਿੰਮ ਚਲਾਈ ਜਾ ਰਹੀ ਹੈ।
Thank you.